ਦੋਸਤੋ, ਭਾਰਤੀ ਕ੍ਰਿਕਟ ਟੀਮ ਵਰਲਡ ਕੱਪ ਜਿੱਤ ਗਈ ਆ ਅਤੇ ਵਰਲਡ ਕੱਪ ਜਿੱਤਣ ਦੀ ਖੁਸ਼ੀ ਦੇ ਵਿੱਚ ਬਹੁਤ ਵੱਡੇ ਇਨਾਮ ਦਾ ਐਲਾਨ ਕਰ ਦਿੱਤਾ ਆ ਪੂਰੀ ਭਾਰਤੀ ਕ੍ਰਿਕਟ ਟੀਮ ਦੇ ਲਈ। ਤੁਹਾਨੂੰ ਪਤਾ ਆ, ਕ੍ਰਿਕਟ ਦੇ ਵਿੱਚ ਭਾਰਤ 'ਚ ਸਭ ਤੋਂ ਜ਼ਿਆਦਾ ਪੈਸਾ ਆ। ਕੋਈ ਵੀ ਖੇਡ ਕ੍ਰਿਕਟ ਤੋਂ ਜ਼ਿਆਦਾ ਪੈਸੇ ਵਾਲਾ ਨਹੀਂ ਆ ਇੰਡੀਆ ਦੇ ਵਿੱਚ, ਅਤੇ ਕ੍ਰਿਕਟ ਦਾ ਵਰਲਡ ਕੱਪ ਜਿੱਤਿਆ ਹੋਵੇ ਇੰਡੀਆ ਅਤੇ ਇਨਾਮ ਦੀ ਰਕਮ ਜ਼ਿਆਦਾ ਨਾ ਹੋਵੇ, ਇੱਦਾਂ ਹੋ ਨਹੀਂ ਸਕਦਾ। ਸੋ ਦੋਸਤੋ, ਇੱਕ ਨਿਊਜ਼ ਆ ਜੋ ਕਿ ਨਿਕਲ ਕੇ ਸਾਹਮਣੇ ਆ ਰਹੀ ਹੈ। Jay Shah has announced 125 crore for Indian team for winning the T20 World Cup 2024. That's some huge amount. ਜੀ ਹਾਂ ਦੋਸਤੋ, 125 ਕਰੋੜ ਰੁਪਏ indian cricket team ਦੇ ਲਈ ਅਨਾਉਂਸ ਕੀਤੇ ਨੇ। ਟੀਮ 'ਚ 15 ਦੇ ਕਰੀਬ ਖਿਡਾਰੀ ਨੇ ਜਿਹੜੇ ਵਰਲਡ ਕੱਪ ਖੇਡਣ ਦੇ ਲਈ ਗਏ ਸੀ ਅਤੇ 4-5 ਮੈਨੇਜਮੈਂਟ ਵਾਲੇ ਹੋ ਗਏ, ਕੋਚ ਹੋ ਗਿਆ, ਫੀਲਡਿੰਗ ਕੋਚ ਹੋ ਗਿਆ, ਤਾਂ ਉਹਨਾਂ ਸਭ ਨੂੰ ਮਿਲਾ ਕੇ 125 ਕਰੋੜ, ਯਾਨੀ ਕਿ ਇੱਕ ਇੱਕ ਦੇ ਹਿੱਸੇ ਦੇ ਵਿੱਚ 7-7, 8-8 ਕਰੋੜ ਰੁਪਏ ਆਉਂਗੇ। ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਕੰਗ੍ਰੈਚੁਲੇਸ਼ਨਸ ਅਗੇਨ, ਇੰਡੀਆ ਵਰਲਡ ਕੱਪ ਜਿੱਤ ਗਿਆ। ਧੰਨਵਾਦ।